ਫਗਵਾੜਾ ਵਿੱਚ ਅ, ਮੇਅਰ ਦੀ ਚੋਣ ਨੂੰ ਲੈ ਕੇ ਜਿਹੜੀ ਅੱਜ ਮੀਟਿੰਗ ਹੋਣੀ ਸੀ, ਉਹ ਮੀਟਿੰਗ ਦੇ ਵਿੱਚ ਓਥ ਤਾਂ ਲਈ ਗਈ, ਲੇਕਿਨ ਉਸ ਤੋਂ ਬਾਅਦ ਮੀਟਿੰਗ ਨੂੰ ਆ ਪੋਸਟਪੋਨ ਕਰ ਦਿੱਤਾ ਗਿਆ। ਸਾਡੇ ਨਾਲ ਮੌਜੂਦ ਨੇ ਇਸ ਟਾਈਮ ਜਿਹੜੇ ਬੀਜੇਪੀ ਤੋਂ ਐਮਸੀ ਨੇ ਅ, ਪਰਮਜੀਤ ਸਿੰਘ ਖੁਰਾਨਾ ਜੀ, ਜੋ ਕਿ ਦੂਸਰੀ ਵਾਰ ਜਿਹੜੇ ਐਮਸੀ ਬਣੇ ਨੇ। ਅ, ਪਰਮਜੀਤ, ਤੁਸੀਂ ਅੰਦਰੋਂ ਆਏ ਹੋ। ਖੁਰਾਨਾ ਜੀ, ਕੀ ਕਾਰਨ ਹੋਇਆ, ਕਿਉਂ ਪੋਸਟਪੋਨ ਕਰਨੀ ਪਈ?
ਜਿਹੜਾ ਆਪ ਦੇ ਕੈਂਡੀਡੇਟ ਸੀਗਾ, ਪ੍ਰੈਜ਼ਾਈਡਿੰਗ ਅਫਸਰ ਸੀਗਾ, ਜਿਹੜਾ ਕਮਿਸ਼ਨਰ ਸਾਹਿਬ ਨੇ ਲਗਾਇਆ ਸੀਗਾ, ਉਹਨਾਂ ਨੂੰ ਉਹ ਨਾ- ਨਹੀਂ ਪਸੰਦ ਆਇਆ। ਉਹ ਕਹਿੰਦੇ ਕਿ ਇਹ ਪ੍ਰੈਜ਼ਾਈਡਿੰਗ ਅਫਸਰ ਨਹੀਂ ਹੋਣਾ ਚਾਹੀਦਾ। ਸਾਰੀਆਂ ਪਾਰਟੀਆਂ ਨੇ ਉਹਦਾ ਵਿਰੋਧ ਕੀਤਾ, ਖਾਸ ਕਰ ਆਮ ਆਦਮੀ ਪਾਰਟੀ ਨੇ, ਅਕਾਲੀ ਦਲ ਨੇ, ਬੀਜੇਪੀ, ਸਾਰੇ ਉਹਨਾਂ ਦਾ ਵਿਰੋਧ ਕੀਤਾ ਤੇ ਉਹ ਕਹਿੰਦੇ ਕਿ ਸਾਨੂੰ ਪ੍ਰੈਜ਼ਾਈਡਿੰਗ ਅਫਸਰ ਨਹੀਂ ਸੀ ਪਸੰਦ।
ਪ੍ਰੈਜ਼ਾਈਡਿੰਗ ਅਫਸਰ ਪਸੰਦ ਨਾ ਆਉਣ ਕਰਕੇ ਜਿਹੜਾ ਇਹ ਕੋਈ ਦੱਸਿਆ ਗਿਆ ਕਿ ਕਿੰਨੀ ਦੇਰ ਤੱਕ ਲਈ ਪੋਸਟ?
ਕਾਫੀ ਮਾਹੌਲ ਖਰਾਬ ਹੋ ਗਿਆ, ਉਹਦੇ ਕਰਕੇ ਫਿਰ ਉਹਨਾਂ ਨੂੰ ਮੀਟਿੰਗ ਪੋਸਟਪੋਨ ਕਰਨੀ ਪਈ।
ਤੇ ਅ, ਅੰਦਰ ਪਹਿਲਾਂ ਕੋਈ ਜਿਹੜਾ ਮੇਅਰ ਦੇ ਨਾਮ ਦੀ ਕੋਈ ਹੋਈ ਕਿ ਕਿਸੇ ਵੱਲੋਂ ਕਿਹੜਾ ਕੈਂਡੀਡੇਟ ਦਿੱਤਾ ਜਾ ਰਿਹਾ ਕੁਝ ਇਦਾਂ ਦਾ?
ਨਹੀਂ ਨਹੀਂ ਨਹੀਂ, ਇਸ ਤਰ੍ਹਾਂ ਕੋਈ ਨਹੀਂ, ਸਿਰਫ ਸਹੁੰ ਚੁੱਕ ਸਮਾਗਮ ਹੋਇਆ। ਮੇਅਰ ਦੀ ਹਲੇ ਚੋਣ ਦੀ ਇਲੈਕਸ਼ਨ ਸ਼ੁਰੂ ਹੋਣੀ ਸੀ, ਉਸ ਤੋਂ ਪਹਿਲੇ ਰੌਲਾ ਪੈ ਗਿਆ।
ਬਾਹਰ ਤਾਂ ਨਾਰੇ ਵੀ ਲਾ ਤੇ ਕੋਈ ਕੋਈ ਡੇਟ ਨਹੀਂ ਅਨਾਉਂਸ ਹੋਈ, ਕੋਈ ਕਾਰਨ ਹੋਰ ਨਹੀਂ ਦੱਸਿਆ ਗਿਆ?
ਕੁਛ ਬਹੁਤ ਮਾੜਾ ਪ੍ਰਬੰਧ ਸੀਗਾ ਅੰਦਰ, ਬਹੁਤ ਮਾੜਾ ਹਾਲ ਸੀਗਾ। ਮਤਲਬ ਮੈਂ ਦੱਸ ਨਹੀਂ ਸਕਦਾ ਕਿ ਚੁਣੇ ਹੋਏ ਕੌਂਸਲਰਾਂ ਨਾਲ ਇਦਾਂ, ਨਾ ਪਾਣੀ, ਨਾ ਚਾਹ, ਨਾ ਕੋਈ ਅਰੇਂਜਮੈਂਟ, ਸਿੱਧਾ ਜਾਂਦੇ ਸਹੁੰ ਚੁੱਕ ਸਮਾਗਮ, ਨਾਲ ਹੀ ਮੇਅਰ ਦੀ ਮਤਲਬ ਉਹਨਾਂ ਨੇ ਸ਼ੁਰੂ ਕੀਤਾ ਕਾਰਵਾਈ ਤੇ ਨਾਲ ਹੀ ਕਾਰਵਾਈ ਖਤਮ ਹੋ ਗਈ।
ਨਾਲ ਹੀ ਕਰ ਅ, ਇਹ ਸਨ ਪਰਮਜੀਤ ਖੁਰਾਨਾ, ਜਿਨ੍ਹਾਂ ਨੇ ਦੱਸਿਆ ਕਿ ਆਬਜੈਕਸ਼ਨ ਕੀਤਾ ਗਿਆ ਕਿ ਜਿਹੜਾ ਪ੍ਰੈਜ਼ਾਈਡਿੰਗ ਅਫਸਰ ਆ ਉਹ ਕੁਝ ਐਮਸੀ ਜਾਂ ਕੁਝ ਪਾਰਟੀਆਂ ਨੂੰ, ਇਹ ਕਹਿ ਸਕਦੇ ਆਮ ਆਦਮੀ ਪਾਰਟੀ, ਭਾਜਪਾ, ਅਕਾਲੀ ਦਲ ਜਾਂ ਹੋਰ ਜਿਹੜੇ ਐਮਸੀ ਸੀ, ਉਹਨਾਂ ਨੂੰ ਪਸੰਦ ਨਹੀਂ ਆਇਆ। ਉਹਨਾਂ ਦੇ ਵੱਲੋਂ ਉਹਨਾਂ ਦੇ ਆਬਜੈਕਸ਼ਨ ਕਰਨ ਤੋਂ ਬਾਅਦ ਜਿਹੜੀ ਆ ਅ, ਇਹ ਮੀਟਿੰਗ ਆ ਉਹਨੂੰ ਪੋਸਟਪੋਨ ਕੀਤਾ ਗਿਆ। ਕੈਮਰਾਮੈਨ ਰਮ- ਅ, ਰਮਨ ਦੇ ਨਾਲ ਅ, ਹਰਮਿੰਦਰ ਸਿੰਘ ਬਸਰਾ, ਫਗਵਾੜਾ। ਫਗਵਾੜਾ ਵਿੱਚ ਅ, ਮੇਅਰ ਦੀ ਚੋਣ ਨੂੰ ਲੈ ਕੇ ਜਿਹੜੀ ਅੱਜ ਮੀਟਿੰਗ ਹੋਣੀ ਸੀ, ਉਹ ਮੀਟਿੰਗ ਦੇ ਵਿੱਚ ਓਥ ਤਾਂ ਲਈ ਗਈ, ਲੇਕਿਨ ਉਸ ਤੋਂ ਬਾਅਦ ਮੀਟਿੰਗ ਨੂੰ ਆ ਪੋਸਟਪੋਨ ਕਰ ਦਿੱਤਾ ਗਿਆ। ਸਾਡੇ ਨਾਲ ਮੌਜੂਦ ਨੇ ਇਸ ਟਾਈਮ ਜਿਹੜੇ ਬੀਜੇਪੀ ਤੋਂ ਐਮਸੀ ਨੇ ਅ, ਪਰਮਜੀਤ ਸਿੰਘ ਖੁਰਾਨਾ ਜੀ, ਜੋ ਕਿ ਦੂਸਰੀ ਵਾਰ ਜਿਹੜੇ ਐਮਸੀ ਬਣੇ ਨੇ। ਅ, ਪਰਮਜੀਤ, ਤੁਸੀਂ ਅੰਦਰੋਂ ਆਏ ਹੋ। ਖੁਰਾਨਾ ਜੀ, ਕੀ ਕਾਰਨ ਹੋਇਆ, ਕਿਉਂ ਪੋਸਟਪੋਨ ਕਰਨੀ ਪਈ?
ਜਿਹੜਾ ਆਪ ਦੇ ਕੈਂਡੀਡੇਟ ਸੀਗਾ, ਪ੍ਰੈਜ਼ਾਈਡਿੰਗ ਅਫਸਰ ਸੀਗਾ, ਜਿਹੜਾ ਕਮਿਸ਼ਨਰ ਸਾਹਿਬ ਨੇ ਲਗਾਇਆ ਸੀਗਾ, ਉਹਨਾਂ ਨੂੰ ਉਹ ਨਾ- ਨਹੀਂ ਪਸੰਦ ਆਇਆ। ਉਹ ਕਹਿੰਦੇ ਕਿ ਇਹ ਪ੍ਰੈਜ਼ਾਈਡਿੰਗ ਅਫਸਰ ਨਹੀਂ ਹੋਣਾ ਚਾਹੀਦਾ। ਸਾਰੀਆਂ ਪਾਰਟੀਆਂ ਨੇ ਉਹਦਾ ਵਿਰੋਧ ਕੀਤਾ, ਖਾਸ ਕਰ ਆਮ ਆਦਮੀ ਪਾਰਟੀ ਨੇ, ਅਕਾਲੀ ਦਲ ਨੇ, ਬੀਜੇਪੀ, ਸਾਰੇ ਉਹਨਾਂ ਦਾ ਵਿਰੋਧ ਕੀਤਾ ਤੇ ਉਹ ਕਹਿੰਦੇ ਕਿ ਸਾਨੂੰ ਪ੍ਰੈਜ਼ਾਈਡਿੰਗ ਅਫਸਰ ਨਹੀਂ ਸੀ ਪਸੰਦ।
ਪ੍ਰੈਜ਼ਾਈਡਿੰਗ ਅਫਸਰ ਪਸੰਦ ਨਾ ਆਉਣ ਕਰਕੇ ਜਿਹੜਾ ਇਹ ਕੋਈ ਦੱਸਿਆ ਗਿਆ ਕਿ ਕਿੰਨੀ ਦੇਰ ਤੱਕ ਲਈ ਪੋਸਟ?
ਕਾਫੀ ਮਾਹੌਲ ਖਰਾਬ ਹੋ ਗਿਆ, ਉਹਦੇ ਕਰਕੇ ਫਿਰ ਉਹਨਾਂ ਨੂੰ ਮੀਟਿੰਗ ਪੋਸਟਪੋਨ ਕਰਨੀ ਪਈ।
ਤੇ ਅ, ਅੰਦਰ ਪਹਿਲਾਂ ਕੋਈ ਜਿਹੜਾ ਮੇਅਰ ਦੇ ਨਾਮ ਦੀ ਕੋਈ ਹੋਈ ਕਿ ਕਿਸੇ ਵੱਲੋਂ ਕਿਹੜਾ ਕੈਂਡੀਡੇਟ ਦਿੱਤਾ ਜਾ ਰਿਹਾ ਕੁਝ ਇਦਾਂ ਦਾ?
ਨਹੀਂ ਨਹੀਂ ਨਹੀਂ, ਇਸ ਤਰ੍ਹਾਂ ਕੋਈ ਨਹੀਂ, ਸਿਰਫ ਸਹੁੰ ਚੁੱਕ ਸਮਾਗਮ ਹੋਇਆ। ਮੇਅਰ ਦੀ ਹਲੇ ਚੋਣ ਦੀ ਇਲੈਕਸ਼ਨ ਸ਼ੁਰੂ ਹੋਣੀ ਸੀ, ਉਸ ਤੋਂ ਪਹਿਲੇ ਰੌਲਾ ਪੈ ਗਿਆ।
ਬਾਹਰ ਤਾਂ ਨਾਰੇ ਵੀ ਲਾ ਤੇ ਕੋਈ ਕੋਈ ਡੇਟ ਨਹੀਂ ਅਨਾਉਂਸ ਹੋਈ, ਕੋਈ ਕਾਰਨ ਹੋਰ ਨਹੀਂ ਦੱਸਿਆ ਗਿਆ?
ਕੁਛ ਬਹੁਤ ਮਾੜਾ ਪ੍ਰਬੰਧ ਸੀਗਾ ਅੰਦਰ, ਬਹੁਤ ਮਾੜਾ ਹਾਲ ਸੀਗਾ। ਮਤਲਬ ਮੈਂ ਦੱਸ ਨਹੀਂ ਸਕਦਾ ਕਿ ਚੁਣੇ ਹੋਏ ਕੌਂਸਲਰਾਂ ਨਾਲ ਇਦਾਂ, ਨਾ ਪਾਣੀ, ਨਾ ਚਾਹ, ਨਾ ਕੋਈ ਅਰੇਂਜਮੈਂਟ, ਸਿੱਧਾ ਜਾਂਦੇ ਸਹੁੰ ਚੁੱਕ ਸਮਾਗਮ, ਨਾਲ ਹੀ ਮੇਅਰ ਦੀ ਮਤਲਬ ਉਹਨਾਂ ਨੇ ਸ਼ੁਰੂ ਕੀਤਾ ਕਾਰਵਾਈ ਤੇ ਨਾਲ ਹੀ ਕਾਰਵਾਈ ਖਤਮ ਹੋ ਗਈ।
ਨਾਲ ਹੀ ਕਰ ਅ, ਇਹ ਸਨ ਪਰਮਜੀਤ ਖੁਰਾਨਾ, ਜਿਨ੍ਹਾਂ ਨੇ ਦੱਸਿਆ ਕਿ ਆਬਜੈਕਸ਼ਨ ਕੀਤਾ ਗਿਆ ਕਿ ਜਿਹੜਾ ਪ੍ਰੈਜ਼ਾਈਡਿੰਗ ਅਫਸਰ ਆ ਉਹ ਕੁਝ ਐਮਸੀ ਜਾਂ ਕੁਝ ਪਾਰਟੀਆਂ ਨੂੰ, ਇਹ ਕਹਿ ਸਕਦੇ ਆਮ ਆਦਮੀ ਪਾਰਟੀ, ਭਾਜਪਾ, ਅਕਾਲੀ ਦਲ ਜਾਂ ਹੋਰ ਜਿਹੜੇ ਐਮਸੀ ਸੀ, ਉਹਨਾਂ ਨੂੰ ਪਸੰਦ ਨਹੀਂ ਆਇਆ। ਉਹਨਾਂ ਦੇ ਵੱਲੋਂ ਉਹਨਾਂ ਦੇ ਆਬਜੈਕਸ਼ਨ ਕਰਨ ਤੋਂ ਬਾਅਦ ਜਿਹੜੀ ਆ ਅ, ਇਹ ਮੀਟਿੰਗ ਆ ਉਹਨੂੰ ਪੋਸਟਪੋਨ ਕੀਤਾ ਗਿਆ। ਕੈਮਰਾਮੈਨ ਰਮ- ਅ, ਰਮਨ ਦੇ ਨਾਲ ਅ, ਹਰਮਿੰਦਰ ਸਿੰਘ ਬਸਰਾ, ਫਗਵਾੜਾ।